ਦਾ, ਦੂਜਾ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ।
ਮੇਰੇ ਕਿਸੇ ਸਾਥੀ ਕੋਲੇ ਇਹੋ ਜਿਹਾ ਗਹਿਣਾ ਨੀ, ਮਾਤਾ ਜੀ ਮੈਂ ਇਹਨਾਂ ਨਾਲੋਂ ਉੱਚਾ ਹੋ ਕੇ ਰਹਿਣਾ ਨੀ, ਮਾਤਾ ਜੀ ਮੈਂ ਇਹਨਾਂ ਨਾਲੋਂ।
ਓਏ ਕਰਮ ਧਰਮ ਕੰਮ ਇਹੋ ਸੰਸਾਰ ਦਾ, ਦੂਜਾ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ।
ਓ ਸੋਨੇ ਚਾਂਦੀਆਂ ਦੇ ਗਹਿਣੇ, ਸੋਨੇ ਚਾਂਦੀਆਂ ਦੇ ਗਹਿਣੇ ਕਿਹੜੇ ਕੰਮ ਆਉਣੇ ਨੇ? ਵੱਡਾ ਹੋ ਕੇ ਮਾਤਾ ਗਹਿਣੇ ਲੋਹੇ ਦੇ ਸਜਾਉਣੇ ਨੇ, ਵੱਡਾ ਹੋ ਕੇ ਮਾਤਾ ਗਹਿਣੇ।
ਓਏ ਕੰਮ ਇਹੋ ਹੁੰਦਾ ਜਿਹੜਾ ਸਾਰਾ ਸੰਸਾਰ ਦਾ, ਦੂਜਾ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ।
ਓ ਸੋਨੇ ਵਿੱਚ ਕਹਿੰਦੇ ਕਲਯੁਗ ਦਾ ਨਿਵਾਸ ਹੈ, ਸ੍ਰੀਮਤ ਭਗਵਤ ਵਿੱਚ ਕਥਾ ਖਾਸ ਹੈ, ਸ਼੍ਰੀਮਤ ਭਗਵਤ।
ਹੋਏ ਭਗਤ ਸਿੰਘ ਛੰਦ ਲਾਉਂਦਾ ਲੀਲਾ ਦੇ ਪਿਆਰ ਦਾ, ਹੋ ਦੂਜਾ ਕੰਮ ਲਾ ਕੇ ਇਹ ਨਿਸਵਾਰਦਾ, ਦੂਜਾ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ।
ਮਾਇਆ ਕਾਲੀ ਨਾਗਣੀ ਏ ਨਰਕਾਂ ਨੂੰ ਚੋਕਦੀ, ਸਾਡੀ ਤਾਂ ਇਹ ਦੁਸ਼ਮਣ ਪਿਆਰੀ ਤੀਨ ਲੋਕ ਦੀ, ਸਾਡੀ ਤਾਂ ਇਹ ਦੁਸ਼ਮਣ।
ਇਹੋ ਸੋਨਾ ਦੇਖ ਮੱਤ ਰਾਜਿਆਂ ਦੀ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ।
ਓ ਮੰਨ ਗਈ ਕਮਾਲ ਮਾਤਾ, ਮੰਨ ਗਈ ਕਮਾਲ ਮਾਤਾ, ਹੋ ਗਈ ਐ ਨਿਹਾਲ ਜੀ, ਛਾਤੀ ਨਾਲ ਲਾ ਲਿਆ ਮਾਂ ਨੇ ਅਣਮੁੱਲਾ ਲਾਲ ਜੀ, ਛਾਤੀ ਨਾਲ ਲਾ ਲਿਆ ਮਾਂ ਨੇ।
ਓਏ ਜਪੂੰਗਾ ਜਪਾਉਂ ਨਾਲੇ ਕੰਮ ਇਹ ਪਿਆਰ ਦਾ, ਦੂਜਾ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾਹ ਕੇ।
ਦੂਆ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ। ਕਹਿੰਦਾ, ਮਾਤਾ ਜੀ, ਆਹ ਜਿਹੜੇ ਸੋਨੇ ਦੇ ਕੰਗਣ ਨੇ, ਇਹ ਮੇਰੇ ਕੋਈ ਕੰਮ ਦੇ ਨਹੀਂ। ਮਾਤਾ ਜੀ, ਮੈਂ ਆਪਣੇ ਸਾਥੀਆਂ ਨਾਲੋਂ ਉੱਚਾ ਹੋ ਕੇ ਨਹੀਂ ਰਹਿਣਾ। ਆ ਜਿੰਨੇ ਮੇਰੇ ਹਾਣੀ ਐ, ਇਹਨਾਂ ਦੇ ਸਾਰਿਆਂ ਦੇ ਹੱਥ ਖਾਲੀ ਐ। ਮਾਤਾ ਜੀ, ਮੈਂ ਤਾਂ ਵੱਡਾ ਹੋ ਕੇ ਗਹਿਣੇ ਲੋਹੇ ਦੇ ਸਜਾਉਣੇ ਨੇ। ਔਰ ਅੱਤਿਆਚਾਰ ਜਿਹੜਾ ਵੱਧ ਰਿਹਾ ਹੈ, ਉਹਦਾ ਵਿਨਾਸ਼ ਕਰਨੇ। ਸੰਗਤ ਵੱਲੋਂ 10-10, 50-50, 20-20 ਰੁਪਏ ਕਵੀਸ਼ਰ ਜਥੇ ਦਾ ਸਤਿਗੁਰਾਂ ਦੇ ਦਰਬਾਰ ਵਿੱਚ ਮਾਨ ਕੀਤਾ ਜਾ ਰਿਹਾ ਹੈ। ਬਾਜਾਂ ਵਾਲੇ ਸਤਿਗੁਰੂ ਚੜ੍ਹਦੀ ਕਲਾ ਰੱਖਣ, ਅਪਾਰ ਕਿਰਪਾ। ਬਹੁਤ ਬਹੁਤ ਧੰਨਵਾਦ। ਲਓ ਆਓ ਪਿਆਰਿਓ, ਕਿਉਂ ਜੀ, ਹੋਰ ਬੋਲਣੇ? ਅੱਛਾ, ਕਹਿੰਦੇ ਜਦੋਂ ਨਾ ਫਿਰ ਹੁਣ ਮਾਤਾ ਜੀ ਨੂੰ ਕਹਿੰਦੇ, ਮਾਤਾ ਜੀ, ਸੋਨੇ ਵਿੱਚ ਤਾਂ ਕਲਯੁਗ ਦਾ ਨਿਵਾਸ ਹੈ, ਇਹ ਤਾਂ ਮਾਇਆ ਕਾਲੀ ਨਾਗਣੀ ਹੈ ਨਰਕਾਂ ਨੂੰ ਝੋਕਦੀ, ਸਾਡੀ ਤਾਂ ਇਹ ਦੁਸ਼ਮਣ ਪਿਆਰੀ ਤੀਨ ਲੋਕ ਦੀ, ਸਾਡਾ ਇਹਦੇ ਨਾਲ ਕੋਈ ਪਿਆਰ ਨਹੀਂ ਮਾਂ, ਇਹ ਤਾਂ ਤਿੰਨ ਲੋਕਾਂ ਨੂੰ ਪਿਆਰੀ ਹੈ। ਫਿਰ ਹੁਣ ਸਤਿਗੁਰੂ ਜਦੋਂ ਹੋਰ ਉਡਾਰ ਹੋਏ ਨਾ, ਥੋੜ੍ਹੇ ਜਿਹੇ ਜਵਾਨ ਹੋਏ, ਕਿਉਂਕਿ ਉਦੋਂ ਖੇਡਾਂ ਰਚ ਰਹੇ ਹੈ, ਪਟਨਾ ਸਾਹਿਬ ਵਿਖੇ ਖੇਡਾਂ ਰਚ ਰਹੇ ਹੈ ਗੰਗਾ ਦੇ ਕਿਨਾਰੇ। ਹੁਣ ਕੀ ਕੀਤਾ? ਹੁਣ ਗਲੇਲਾਂ ਲੈ ਲੈ ਕੇ ਔਰ ਚੋਜ ਕਰਦੇ ਹੈ। ਇੱਕ ਦਿਨ ਪਨਿਹਾਰਾਂ ਇਕੱਠੀਆਂ ਹੋ ਕੇ ਗਾਗਰਾਂ ਲੈ ਕੇ ਜਾ ਰਹੀਆਂ ਨੇ ਪਾਣੀ ਲੈਣ। ਸਤਿਗੁਰੂ ਐਂ ਇੱਕ ਪਾਸੇ ਖੜ੍ਹ ਗਏ, ਛੋਟੇ ਜਿਹੇ, ਹੱਥ ਵਿੱਚ ਗਲੇਲ। ਉਹ ਜਦੋਂ ਪਨਿਹਾਰਾਂ ਐਂ ਲੜੀਵਾਰ ਤੁਰੀਆਂ ਆਉਂਦੀਆਂ ਨੇ ਨਾ, ਜਦੋਂ ਗਲੇਲ ਵਿੱਚੋਂ ਗੋਲੀ ਛੱਡੀ, ਸਾਰੀਆਂ ਦੇ ਘੜੋਲੇ ਭੰਨ ਦਿੱਤੇ। ਉਹਨਾਂ ਨੇ ਆਖਿਆ ਵੀ ਹੋਰ ਕੋਈ ਨਹੀਂ, ਇਹ ਜਿਹੜੇ ਚੋਜ ਰਚ ਰਹੇ, ਇਹ ਗੋਬਿੰਦ ਰਾਏ ਹੈ। ਉਹ ਇੱਕ ਕਹਿੰਦੀ, ਐਂ ਕਰੋ ਭੈਣੋ, ਆਪਾਂ ਅੱਜ ਅੱਜ ਵੇਖੋ। ਉਹ 2-4 ਦਿਨ ਜਦੋਂ ਸਤਿਗੁਰਾਂ ਨੇ ਆਹ ਖੇਡ ਰਚਿਆ, ਰੋਜ਼ ਘੜੋਲੇ ਭੰਨ ਦਿਆ ਕਰਨ, ਸਾਡੀਆਂ ਮਾਤਾ ਭੈਣਾਂ ਵੱਲੋਂ ਬੇਅੰਤ ਮਾਇਆ ਮਾਨ, ਬਾਜਾਂ ਵਾਲੇ ਸਤਿਗੁਰੂ ਚੜ੍ਹਦੀ ਕਲਾ ਰੱਖਣ, ਅਪਾਰ ਕਿਰਪਾ। ਬਹੁਤ ਬਹੁਤ ਧੰਨਵਾਦ। ਉਹ ਜਦੋਂ ਉਹਨਾਂ ਨੇ ਕੀ ਕੀਤਾ, ਪਨਿਹਾਰਾਂ ਨੇ ਆਪਸ ਦੇ ਵਿੱਚ ਰਾਏ ਬਣਾਈ, ਕਹਿੰਦੀਆਂ ਐਂ ਕਰੋ, ਇਹ ਤਾਂ ਘੜੋਲੇ ਆ ਕੱਚੇ ਮਿੱਟੀ ਦੇ, ਰੋਜ਼ ਭੰਨ ਦਿੰਦਾ। ਅੱਜ ਆਪਾਂ ਗਾਗਰਾਂ ਲੈ ਕੇ ਚੱਲੋ, ਗਾਗਰਾਂ। ਉਹ ਕਹਿੰਦੇ ਦੇਖਾਂ ਭਲਾ ਭੰਨਦਾ ਕਿ ਨਾ ਭੰਨਦਾ, ਪਾਣੀ ਨਿਕਲਦਾ ਨਾ ਨਿਕਲਦਾ। ਹੁਣ ਗਾਗਰਾਂ ਲੈ ਕੇ ਪਨਿਹਾਰਾਂ ਚੱਲੀਆਂ ਪਾਣੀ ਲੈਣ। ਔਰ ਜਦੋਂ ਆਈਆਂ, ਸਤਿਗੁਰੂ ਤਾਂ ਜਾਣੀ ਜਾਣ ਸੀ, ਉਹ ਦੁਨੀਆ ਦੇ ਮਾਲਕ। ਆਹਾ, ਉਹਨਾਂ ਨੇ ਜਦੋਂ ਚਲਾਈ ਨਾ ਗਲੇਲ, ਕਿਹੜੀਆਂ ਗਾਗਰਾਂ, ਔਰ ਮੋਰੀਆਂ ਕੱਢ ਦਿੱਤੀਆਂ, ਪਾਣੀ ਖਿੰਡ ਗਿਆ, ਲੀੜੇ ਭਿੱਜ ਗਏ। ਉਹ ਸਾਰੀਆਂ ਪਨਿਹਾਰਾਂ ਕਹਿੰਦੀਆਂ, ਹੁਣ ਕੋਈ ਹੱਲ ਨਹੀਂ, ਇਹ ਗੋਬਿੰਦ ਰਾਏ, ਆਪਾਂ ਮਾਤਾ ਨਾਨਕੀ ਜੀ, ਮਾਤਾ ਗੁਜਰੀ ਕੋਲ ਚੱਲੋ, ਇਹਦੀ ਸ਼ਿਕਾਇਤ ਕਰੋ। ਹੁਣ ਇਕੱਠੀਆਂ ਹੋ ਕੇ ਜਦੋਂ ਗਈਆਂ, ਦਾਦੀ ਨਾਨਕੀ ਨੇ ਵੇਖੀਆਂ ਪਨਿਹਾਰਾਂ, ਸਿਰ ਦੇ ਉੱਤੇ ਫੁੱਟੀਆਂ ਹੋਈਆਂ ਗਾਗਰਾਂ, ਪਾਣੀ ਨਿਕਲ ਰਿਹਾ, ਲੀੜੇ ਭਿੱਜੇ ਨੇ। ਉਹ ਹੁਣ ਜਾ ਕੇ ਮਾਤਾ ਗੁਜਰੀ ਜੀ ਨੂੰ ਕਹਿੰਦੀਆਂ ਨੇ ਪਨਿਹਾਰਾਂ, ਮਾਤਾ ਜੀ, ਆਹ ਤੁਹਾਡੇ ਗੋਬਿੰਦ ਰਾਏ ਨੂੰ ਸਮਝਾਓ, ਸਾਡਾ ਐਨਾ ਨੁਕਸਾਨ ਕਰਤਾ। ਐਨੇ ਦਿਨ ਤਾਂ ਪਹਿਲਾਂ ਘੜੋਲੇ ਭੰਨੇ ਘੜੇ, ਅਸੀਂ ਅੱਕ ਕੇ ਲੈ ਗਈਆਂ ਗਾਗਰਾਂ, ਛੇਕੜ ਦੀ ਵਾਰ ਗਾਗਰਾਂ ਵੀ ਭੰਨ ਦਿੱਤੀਆਂ। ਜਿਵੇਂ ਪਨਿਹਾਰਾਂ ਹੁਣ ਮਾਤਾ ਗੁਜਰੀ ਕੋਲ ਔਰ ਗੋਬਿੰਦ ਰਾਏ ਦੀ ਸ਼ਿਕਾਇਤ ਕਰਦੀਆਂ, ਆਪ ਸੁਣੋ ਭਲਾ, ਇਹ ਇਉਂ ਕਹਿੰਦੀਆਂ ਨੇ ਜੀ।
ਇੱਕ ਵਾਰ ਜ਼ਬਾਨ ਚੋਂ ਰਾਮ ਕਹਿਣਾ, ਮਨ ਸੈਂਕੜੇ ਪਾਪਾਂ ਦਾ ਨਾਸ ਹੋਵੇ। ਜਿਹੜੀ ਚਿੱਤ ਚਾਹੇ ਸੋ ਖੇਡ ਬਾਜੀ, ਹੱਥ ਰਾਮ ਦੇ ਨਾਮ ਦੀ ਤਾਸ਼ ਹੋਵੇ। ਮੁਰਸ਼ਿਦ ਨਾਲ ਪ੍ਰੇਮ ਦੀ ਤਾਰ ਖੜਕੇ, ਫੇਰ ਕੰਮ ਕੀ ਚਿਹਰਾ ਉਦਾਸ ਹੋਵੇ। ਐਸ ਮਨ ਨੂੰ ਸਤਸੰਗ ਵਿੱਚ ਰੰਗ ਲੈ ਤੂੰ, ਤੇਰਾ ਅੰਤ ਸਵਰਗ ਮੇਂ ਵਾਸ ਹੋਵੇ।
ਹੋ ਇਕੱਠੀਆਂ ਹੋ ਪਨਿਹਾਰਾਂ ਕੋਲੇ ਮਾਤਾ ਗੁਜਰੀ ਦੇ, ਇਕੱਠੀਆਂ ਹੋ ਪਨਿਹਾਰਾਂ ਕੋਲੇ ਮਾਤਾ ਗੁਜਰੀ ਦੇ, ਭੰਨੇ ਕੁੱਲ ਘੜੋਲੇ ਮੂਹਰੇ ਕੀਤੇ ਸਾਰੇ।
ਅੱਖ ਬਚਾ ਕੇ ਛੁਪ ਕੇ ਚੋਰੀ ਬਹਿੰਦਾ ਰਸਤੇ 'ਚ, ਅੱਖ ਬਚਾ ਕੇ ਛੁਪ ਕੇ ਚੋਰੀ ਬਹਿੰਦਾ ਰਸਤੇ 'ਚ, ਸਾਨੂੰ ਪੈਣ ਭੁਲੇਖੇ ਕਰਦਾ ਚੋਜ ਹਮਾਰੇ।
ਓ ਖਾਲੀ ਹੱਥੀਂ ਘਰ ਨੂੰ ਵਾਪਸ ਮੁੜਨਾ ਪੈਂਦਾ ਹੈ, ਖਾਲੀ ਹੱਥੀਂ ਘਰ ਨੂੰ ਵਾਪਸ ਮੁੜਨਾ ਪੈਂਦਾ ਹੈ। ਨਿੱਤ ਘੜੋਲੇ ਮਾਤਾ ਦਿੰਦੇ ਨੀ ਘੁਮਿਆਰੇ।
ਓ ਲੀੜੇ ਭਿੱਜੇ ਮੂਹਰੇ ਖੜ੍ਹੀਆਂ ਮਾਤਾ ਗੁਜਰੀ ਦੇ, ਲੀੜੇ ਭਿੱਜੇ ਮੂਹਰੇ ਖੜ੍ਹੀਆਂ ਮਾਤਾ ਗੁਜਰੀ ਦੇ, ਦਾਦੀ ਵੇਖ ਨਾਨਕੀ ਸਭਨਾਂ ਨੂੰ ਸਤਿਕਾਰੇ।
ਓ ਖਾਤਰ ਦੁਖੀਆਂ ਦੀ ਮਜ਼ਲੂਮ ਤਾਰਿਆ ਦਾਤੇ ਨੇ, ਖਾਤਰ ਦੁਖੀਆਂ ਦੀ ਅਵਤਾਰ ਧਾਰਿਆ ਦਾਤੇ ਨੇ, ਰੋਕੂ ਹੜ੍ਹ ਜ਼ੁਲਮਾਂ ਦੇ ਮਾਰੂ ਤੀਰ ਕਰਾਰੇ।
ਹੋ ਦਿਲ ਵਿੱਚ ਸੋਚੇ ਗੋਬਿੰਦ ਰਸਤੇ ਦੇ ਵਿੱਚ ਮਿਲ ਜੇ ਨਾ, ਦਿਲ ਵਿੱਚ ਸੋਚਣ ਗੋਬਿੰਦ ਰਸਤੇ ਦੇ ਵਿੱਚ ਮਿਲ ਜੇ ਨਾ, ਐਸੇ ਚੋਜ ਹਮੇਸ਼ਾ ਕਰਦਾ ਨਾਲ ਹਮਾਰੇ।
ਓ ਸਾਰੇ ਪੀਰ ਪੈਗੰਬਰ ਸੀਸ ਨਿਵਾਉਂਦੇ ਪਟਨੇ ਨੂੰ, ਸਾਰੇ ਪੀਰ ਪੈਗੰਬਰ ਸੀਸ ਨਿਵਾਉਂਦੇ ਪਟਨੇ ਨੂੰ, ਨੂਰ ਇਲਾਹੀ ਸ਼ਕਤੀ ਮੈਂ ਜਾਵਾਂ ਬਲਿਹਾਰੇ।
ਐਸੀ ਬਾਲਕ ਲੀਲਾ ਮੇਰੇ ਗੋਬਿੰਦ ਰਾਏ ਦੀ, ਐਸੀ ਬਾਲਕ ਲੀਲਾ ਮੇਰੇ ਗੋਬਿੰਦ ਰਾਏ ਦੀ, ਆਉਂਦੀ ਨਾ ਲਿਖਣੇ ਵਿੱਚ ਐਸੇ ਪ੍ਰੀਤਮ ਪਿਆਰੇ।
ਹੈ ਓ। ਜਦੋਂ ਨਾ ਪਨਿਹਾਰਾਂ ਨੇ ਆ ਮਾਤਾ ਗੁਜਰੀ ਜੀ ਦੇ ਸਾਹਮਣੇ ਬੇਨਤੀ ਕੀਤੀ, ਮਹਾ ਮਾਤਾ ਜੀ, ਔਰ ਨਿੱਤ ਘੜੋਲੇ ਸਾਨੂੰ ਘੁਮਿਆਰੇ ਨਹੀਂ ਦਿੰਦੇ, ਇਹਨੂੰ ਹਟਾਓ, ਸਮਝਾਓ। ਲਓ ਆਓ ਪਿਆਰਿਓ, ਕਿਉਂਕਿ ਸਮਾਂ ਹੋ ਗਿਆ। ਗਿਆਨੀ ਜੀ ਭੁੱਲਰ ਸਾਹਿਬ ਜੀ ਦਾ ਤੇ ਸਮੂਹ ਕਮੇਟੀ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮਾਂ ਦੇ ਕੇ ਨਿਵਾਜਿਆ ਹੈ। ਸਾਡੇ ਪ੍ਰਧਾਨ ਸਾਹਿਬ, ਸਮੂਹ ਕਮੇਟੀ ਗੁਰਦੁਆਰਾ ਸਾਹਿਬ ਦੀ, ਸਾਰਿਆਂ ਦਾ ਧੰਨਵਾਦ। ਲਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਗੁਰਮੁਖ ਪਿਆਰਿਓ, ਕਿਉਂਕਿ ਤੁਹਾਡੇ ਬੱਚਿਆਂ, ਛੋਟੇ ਵੀਰਾਂ, ਕੋਈ ਸ਼ਬਦ ਟੇਢਾ ਵਿੰਗਾ ਨਿਕਲ ਜਾਂਦਾ ਹੈ, ਆਪਦਾ ਛੋਟਾ ਵੀਰ ਸਮਝ ਕੇ ਮਾਫ ਕਰਨਾ, ਕਿਉਂਕਿ ਗੁਰਮੁਖ ਪਿਆਰਿਓ, ਨਾ ਤਾਂ ਐਡੇ ਵਿਦਵਾਨ ਆ, ਨਾ ਕੁਝ ਜਾਣਦੇ ਆ, ਤੁਹਾਡੇ ਚਰਨਾਂ ਦੀ ਖਾਕ ਆ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੀਆਂ ਮਾਤਾ ਭੈਣਾਂ ਔਰ ਵੀਰਾਂ ਵੱਲੋਂ ਬਹੁਤ ਮਾਣ ਆਇਆ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਜਾਂ ਵਾਲੇ ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ, ਅਪਾਰ ਕਿਰਪਾ ਰੱਖਣ। ਦੁਬਾਰੇ ਫੇਰ ਦਾਸ ਵੱਲੋਂ ਅੱਜ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਤੁਹਾਡਾ ਸਾਰਿਆਂ ਨੂੰ ਧੰਨਵਾਦ। ਆਖੋ ਜੀ, ਦਿਓ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਅਮਰੀਕ ਸਿੰਘ ਜੀ ਦਾ। ਹੁਣ ਇੱਕ ਕਵਿਤਾ ਹੈ, ਮੇਰਾ ਬੇਟਾ ਹੀ ਹੈ, ਸੂਬੇਦਾਰ ਸਾਹਿਬ ਦਾ ਬੇਟਾ ਭਗਵਾਨ ਸਿੰਘ ਦਾ, ਅਮਰੀਕਾ 'ਚ ਰਹਿੰਦੇ ਨੇ। ਉਹ ਕਹਿੰਦੇ ਮੈਂ ਇੱਕ ਕਵਿਤਾ ਪੜ੍ਹਨੀ ਚਾਹੁੰਦਾ ਹਾਂ। ਆ ਜਾਓ ਫਿਰ ਹਾਰਮੋਨੀਅਮ ਤੇ। ਬਾਬਾ ਜੀ ਨੂੰ ਬੇਨਤੀ ਹੈ ਵੀ ਜਲਦੀ ਆ ਜਾਓ, ਆਪਾਂ ਸਮਾਪਤੀ ਵੱਲ ਜਾ ਰਹੇ ਹਾਂ। ਆਨੰਦ ਸਾਹਿਬ ਦਾ ਪਾਠ ਕਰਨਾ ਹੈ। ਨਾਲੇ ਬੱਚਾ ਕਹਿੰਦਾ ਵੀ ਮੈਂ ਹਾਰਮੋਨੀਅਮ ਤੇ ਸ਼ਬਦ ਪੜ੍ਹਨਾ, ਜਲਦੀ ਆ ਜਾਓ ਹਾਰਮੋਨੀਅਮ ਦੇ ਕੋਲ ਭਾਈ। ਬਾਬਾ ਜੀ ਨੂੰ ਬੇਨਤੀ ਹੈ ਰਾਮਫਲ ਨੂੰ ਵੀ ਜਲਦੀ ਆ ਜਾਓ, ਆਪਾਂ ਨੇ ਆਨੰਦ ਸਾਹਿਬ ਪੜ੍ਹਨਾ ਹੈ ਉਸ ਤੋਂ ਬਾਅਦ, ਤੇ ਹਾਰਮੋਨੀਅਮ ਵੀ ਵਜਾਉਣਾ ਭਾਈ। ਬੇਟਾ ਕਹਿੰਦਾ ਵੀ ਹਾਰਮੋਨੀਅਮ ਨਾਲ ਮੈਂ ਸ਼ਬਦ ਪੜ੍ਹਾਂਗਾ। ਸੰਗਤ ਨੂੰ ਬੇਨਤੀ ਹੈ ਭਾਈ।